ਦਾਸ ਨੇ ਵੀ ਵੱਡੇ ਸਨਮਾਨ ਕੀਤੇ ਆ ਦੋਨਾਂ ਟੀਮਾਂ ਦੇ ਨਾਲ ਇੱਕ ਯਾਦ।
ਹੈ ਉਹ ਵੱਡਾ ਮਾਣ ਮਾਝੇ ਦੀ ਧਰਤੀ ਦੇ ਪਹਿਲ ਸਰਦਾਰੀ ਨੂੰ ਦਿੱਤੀ ਜਾਂਦੀ ਹੈ, ਪਹਿਲ ਸਿੱਖੀ ਨੂੰ ਦਿੱਤੀ ਜਾਂਦੀ ਹੈ। ਇੱਥੇ ਰੱਖ।
ਸਾਡਾ ਵੀਰ ਹੈ, ਨਾਲ ਪਿਆਰ ਹੈ ਮਿੰਟੂ ਆਸਟ੍ਰੇਲੀਆ ਦੇ ਨਾਲ। ਲਓ ਸਾਹਮਣੇ ਗੱਲਾਂ ਵੱਡੀਆਂ ਹੋਈਆਂ। ਹੁਣ ਕਲੇਰ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪਹੁੰਚ ਕੇ ਰੰਧਾਵਾ ਜੀ, ਜੀ ਆਇਆਂ ਕਹਿੰਦੇ। ਮਨੂ ਜੀ, ਜੀ ਆਇਆਂ ਕਹਿੰਦੇ। ਸੁੱਖਾ ਸਰਫਕੋਟੀ ਵੀ ਤੁਹਾਨੂੰ ਯਾਦ ਕਰ ਰਿਹਾ ਸੀਗਾ, ਕਹਿ ਰਿਹਾ ਸੀ ਰਾਣੇ ਮਨੂ ਭਾਜੀ ਨੇ ਜ਼ਰੂਰ ਆਉਣਾ ਹੈ ਕਿਉਂਕਿ ਪਿਆਰ ਹੈ।
ਘਰ ਨੂੰ ਜਾਇਓ।
ਛਤਰਪਾਲ ਭਾਜੀ ਆ ਰਹੀ ਹੈ ਨਾਲ।
ਛਤਰਪਾਲ ਸਰਦਾਰ।
ਮਨੂ ਕਲੇਰ ਸਾਡੇ ਵੀਰ ਨੇ।
ਮਨੂ ਕਲੇਰ, ਜ਼ਿੰਦਗੀ ਦਾ ਮਾਨ, ਮਾਝੇ ਵਾਲਾ ਜੱਟ ਮੈਨੂੰ ਘੈਂਟ ਲੱਗਦਾ ਹੈ। ਸਾਹਮਣੇ ਵੇਖੋ ਜਰਾ, ਮੇਰਾ ਵੀਰ ਆਇਆ ਹੋਇਆ ਹੈ, ਮਾਝਾ ਮਾਲਵਾ ਦੁਆਬਾ।
ਮਾਝਾ ਮਾਲਵਾ ਦੁਆਬਾ ਅੱਜ ਜ਼ਿਕਰ ਹੋ ਰਿਹਾ ਜਿਸ ਧਰਤੀ ਉੱਪਰ ਦੋਨਾਂ ਟੀਮਾਂ ਨੂੰ ਵੱਡੇ ਪਿਆਰ।
ਉਧਰ ਸਵਰਗੀ ਯੁੱਧ ਖਹਿਰਾ ਸਾਡਾ ਵੀਰ ਹੈ, ਪੰਜਾਬ ਪੁਲਿਸ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ। ਸਤਿਕਾਰ ਹੈ ਉਹਨਾਂ ਦੇ ਪਰਿਵਾਰਕ ਮੈਂਬਰ, ਵੱਡੇ ਸੰਯੋਗ ਨੇ, ਪੰਚ ਸਰਪੰਚ ਸਾਹਿਬਾਨ ਮਿਲ।
ਵਰਿੰਦਰ ਸਿੰਘ ਲਾਡੀ ਪੰਜਾਬ ਪੁਲਿਸ, ਜਿਨ੍ਹਾਂ ਵੱਲੋਂ ਅੱਜ ਦੇ ਖੇਡ ਮੇਲੇ ਦਾ ਕਹਿੰਦੇ ਬੈਸਟਾਂ ਦੇ ਲਈ 31,000 ਦੇ ਵੱਡੇ ਯੋਗਦਾਨ ਨੇ, ਉਹਨਾਂ ਦੇ ਪਰਿਵਾਰ ਵੱਲੋਂ ਵੀ ਦਾਸ ਦੇ ਬੋਲਾਂ ਤੋਂ ਖੁਸ਼ ਹੋ ਕਰਕੇ ਪਹਿਲਾਂ ਬੂਟਾ ਭਾਜੀ ਦੇ ਵੱਡੇ ਸਨਮਾਨ, ਦਾਸ ਨੇ ਵੀ ਵੱਡੇ ਸਨਮਾਨ ਕੀਤੇ ਆ ਦੋਨਾਂ ਟੀਮਾਂ ਦੇ ਨਾਲ ਇੱਕ ਯਾਦਗਾਰੀ ਤਸਵੀਰ।
ਯਾਦਗਾਰੀ।
ਵਾਲੇ ਸਮੇਂ ਸੱਚੇ ਪਾਤਸ਼ਾਹ ਨੇ ਚਾਹੇ ਹਿੰਮਤ ਨਹੀਂ ਹਾਰਨੀ, ਵਾਹਿਗੁਰੂ ਨੇ ਕਿਰਪਾ ਕਰ ਦੇਣੀ ਹੈ। ਲਓ ਸਾਹਮਣੇ
ਆਓ ਸਿੰਮੂ ਕੰਗ ਕੱਲੇ ਵਾਲਾ, ਚੋਂਦੀਆਂ ਛੱਤਾਂ, ਲੋਕਾਂ ਦੇ ਤਾਅਨੇ ਮਿਹਣੇ ਠੋਕਰਾਂ। ਘਰਿਆਲਾ ਸਾਹਿਬ, ਬੰਦੇ ਨੂੰ ਬੜਾ ਵੱਡਾ ਉੱਚਾ ਰੁਤਬਾ ਦਿੰਦੀ ਹੈ। ਇਧਰ ਕਹਿੰਦੇ ਨਿੱਕਾ ਚੱਕੀ, ਨਿੱਕਾ ਚੱਕੀ ਤੇ ਸਿੰਮੂ ਕੰਗ ਕੱਲੇ ਵਾਲਾ ਮੇਰੇ ਮਿੱਤਰੋ। ਉਹ ਚੱਕੀ, ਚੱਕੀ ਕੋਸ਼ਿਸ਼ ਕਰਦਾ ਹੈ। ਸਿੰਮੂ ਬਚਿਆ ਨਹੀਂ, ਇਹਦੇ ਪੂਰੇ ਮੈਚ ਚੱਲਦੇ ਨੇ, ਕਈਆਂ ਨੂੰ ਦੁੱਖ ਦੇਣਾ ਕੂਹਣੀ ਦੇ ਫੋੜੇ ਵਾਂਗੂ ਇਹਦੇ ਚਰਚੇ ਕਰਵਾਉਣੇ ਆ। ਇਹ ਤਾਂ ਰਾਣਿਆ ਕਰਦੇ ਗੱਲ ਸੱਤੇ ਗਲਾਲੀਪੁਰੀ।
ਗਲਾਲੀਪੁਰੀਆ ਸੱਤਾ ਕਬੱਡੀ ਪਾਉਂਦੇ ਵੱਧ ਚੁੱਕਿਆ ਕੁੱਕ ਪਹਿਲਵਾਨ ਦਾ ਪੋਤਰਾ ਹੈ। ਚਾਰ ਨੇ ਤੇ ਚੌਹਾਂ ਵਿੱਚੋਂ ਵੇਖਾਂਗੇ ਕੌਣ ਜੱਫਾ ਲਾਵੇਗਾ। ਲਓ ਸਾਹਮਣੇ ਕਹਿੰਦੇ ਹਰਪਾਲ ਸਿੰਘ, ਇਹ ਹੈ ਕਹਿੰਦੇ ਕਾਹਲਾ ਵਾਲੇ ਜਗਜੀਤ ਸਿੰਘ ਜੱਗੇ ਦਾ ਗਰਾਈਂ ਟੱਕਰ ਦੀ ਕਰਦਾ ਕੋਸ਼ਿਸ਼।
ਕਹਿੰਦੇ ਕਾਹਲਵਾਂ ਵਾਲਾ ਹਰਪਾਲ, ਜਿਹਨੇ ਰਾਣੀਵਾਲ ਦੇ ਮੇਲੇ ਤੋਂ ਲੱਖਾਂ ਭਾਰੀ ਬੁਲਟ ਮੋਟਰਸਾਈਕਲ ਜਿੱਤਿਆ, ਜੱਫੇ ਲਾ ਲਾ ਕੇ ਚਰਚੇ ਵੱਡੇ ਕਰਵਾਏ ਆ। ਮਿੰਟੂ ਨੰਬਰਦਾਰ, ਕਿੰਦਰ ਨੰਬਰਦਾਰ ਨੇ ਵੱਡਾ ਪਿਆਰ ਬਖਸ਼ਿਆ ਤੇ ਮੁੰਡਾ ਇੰਗਲੈਂਡ ਵੀ ਟੌਪ ਖੇਡਿਆ। ਇਧਰ ਅਜੇ ਕਾਹਲਵਾਂ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਖੇਡ ਮੈਦਾਨ ਵਿੱਚ ਚਾਰ ਤਿਆਰ ਨੇ। ਚੱਕੀ ਆ ਕਹਿੰਦੇ ਸਭਾ ਕਲਾਂ ਵਾਲੀਆ, ਲੋਪੋ ਦਾ ਰਾਣਾ ਤੇ ਭੈਣੀ ਵਾਲਾ ਭਾਲਾ ਤੇ ਸਿੰਘਪੁਰੀਆ ਰਾਣਾ ਗੱਲ ਕਰਦਾ ਹੋਇਆ।
ਲਓ ਸਾਹਮਣੇ ਚਾਰ ਨੇ, ਚਾਰ ਦੇ ਪੈਂਦੀ ਹੋਈ ਰੇਡ ਹੈ। ਅਜੇ ਪ੍ਰੀਤ ਸਿੰਘ, ਅਜੇ ਕਾਹਲਵਾਂ ਪਿੰਡ ਵਾਲਾ ਸਿੱਖ ਸਰਦਾਰ, ਚਿੱਟਾ ਕਹਿੰਦੇ ਜੂੜੇ ਦੇ ਨਾਲ ਬੱਧਿਆ ਹੈ। ਚਾਰ ਤੇ ਚੌਹਾਂ ਵਿੱਚੋਂ ਹਰਪਾਲ ਸਿੰਘ ਭਾਲਾ, ਉਹ ਭੈਣੀ ਪਿੰਡ ਵਾਲਾ ਮੁੰਡਾ ਸੋਨੂ ਡੈਜ਼ਰਟ ਲਾਈਨ ਬਹਿਰੀਨ, ਨਾਮ ਚੱਲਦਾ ਕਬੱਡੀ ਕਲੱਬ ਵਾਲੇ ਵੀਰਾਂ ਦਾ। 8 ਫਰਵਰੀ ਹੋਵੇਗੀ, ਵੱਡੀਆਂ ਰੌਣਕਾਂ ਬਹਾਰਾਂ ਉਸ ਧਰਤੀ ਤੇ ਵੀ ਨੇ ਤੇ 8 ਫਰਵਰੀ ਨੂੰ ਪਿੰਡ ਡੂਮਣੀ ਵਾਲਾ ਵਿੱਚ ਵੀ ਵੱਡਾ ਜੋੜ ਮੇਲਾ, ਖੇਡ ਮੇਲਾ ਹੋਵੇਗਾ।
ਡੂਮਣੀ ਵਾਲੇ ਪਿੰਡ ਵੀ ਵੱਡੀਆਂ ਰੌਣਕਾਂ ਤੇ 8 ਤੇ 9 ਫਰਵਰੀ ਆਹ ਮੁੰਡੇ ਦੇ ਪਿੰਡਾਂ ਦੇ ਲਾਗੇ ਕਰਕੇ ਵੱਡਾ ਮੇਲਾ ਆਉਣਾ ਫਤਿਹਗੜ੍ਹ ਸਭਰਾਵਾਂ ਦੇ ਵਿੱਚ। ਸਾਡਾ ਜਗਜੀਤ ਵੀਰ ਹੈ, ਜਿਹਦਾ ਜੱਟਾਂ ਵਾਲੀ ਪਿੰਡ ਹੈ, ਅਮਰੀਕਾ ਦੇ ਵਿੱਚ ਰਹਿੰਦਾ, ਐਮਕੇਐਲ ਮੈਡੀਕਲ ਟਰਾਂਸਪੋਰਟ ਦਾ ਵੱਡਾ ਰੁਤਬਾ ਹੈ।
ਲਓ, ਵੱਡੀਆਂ ਗੱਜਣ, ਡੇਰਾ ਬਾਬਾ ਨਾਨਕ ਦੀ ਧਰਤੀ ਦਾ ਗੱਜਣ। ਇੱਥੇ ਰੱਖ। ਨੰਬਰ ਰੇਡਰ ਦੇ ਹਿੱਸੇ ਹੈ, ਨੰਬਰ ਧਾਵੀ ਦਾ ਹੈ। ਬਹੁਤ ਬਹੁਤ ਧੰਨਵਾਦ ਰੱਬ ਰੂਪੀ ਸੰਗਤਾਂ ਦਾ, ਜਿੱਥੋਂ ਜਿੱਥੋਂ ਵੀ ਸੰਗਤਾਂ ਚੱਲ ਕੇ ਆਈਆਂ ਸਾਰੀਆਂ ਸੰਗਤਾਂ ਦਾ।
ਓਏ ਗੁਰਦਿੱਤ, ਗੁਰਦਿੱਤ, ਮਾਹੌਲ ਥੋੜਾ ਗਰਮ ਜਿਹਾ ਕਰੀਏ। ਚੰਦਰਿਆ ਜੂਸਲੇ ਵੜਦਾ ਮੇਲਾ ਚੁੱਪ ਚੁੱਪ ਜੇ ਕਾਹਤੋਂ ਹੈ? ਫੜ ਤਿਆਰੀ, ਘੋੜਾ ਰਮਦਾਸ ਵਾਲਾ ਆਇਆ, ਘੋੜਿਆ ਵੱਜ ਕਿਸੇ ਦੀ ਹਿੱਕ ਦੇ ਵਿੱਚ। ਓਏ ਕਰੀਏ ਮਾਹੌਲ ਤੱਤਾ। ਇਧਰ ਘੋੜਾ ਰਮਦਾਸ ਵਾਲਾ ਕਬੱਡੀ ਪਾ ਕੇ ਵਾਪਸ ਹੈ। ਕੁਲਜੀਤ ਵੀਰ ਆ ਸਾਡਾ ਆਸਟ੍ਰੇਲੀਆ ਤੋਂ, ਰਵਿੰਦਰ ਸਿੰਘ ਜੀ ਚੇਅਰਮੈਨ ਦੇ ਪੁੱਤਰ ਨੇ, ਵੱਡੇ ਪਿਆਰ ਪੁੱਤਰ ਕੀਤੇ ਆ। ਇਹਦਾ ਤਿੰਮੋਵਾਲ ਪਿੰਡ ਆ, ਚੱਕੀ ਤਿਆਰੀ ਫੜ। ਉਹ ਦੋ ਸਰਦਾਰ ਕੰਨੀਆਂ ਦੇ ਉੱਪਰ ਲੱਗੇ ਹੋਏ ਆ, ਨਾਲ ਕਹਿੰਦੇ ਮੁੰਡਾ ਭੈਣੀ ਵਾਲਾ ਤੇ ਸਰਦਾਰ ਦੀ ਪਾਈ ਹੋਈ ਰੇਡ ਹੈ। ਮਰਨੋਂ ਮੂੰਹ ਨਹੀਂ ਡਰਦੇ ਜਿਹੜੇ ਮੌਤ ਦੇ ਵਪਾਰੀ ਹੈ, ਹਿੱਕਾਂ ਤਾਣ ਕੇ ਫੜਦੇ ਜਿਹੜੇ ਜਾਫੀ ਸਿਰੇ ਦੇ ਖਿਡਾਰੀ ਹੈ। ਆਹ ਚੱਕੀ ਤੇ ਤਿੰਮੋ ਵਾਲੀਆ, ਚੱਕੀ ਤੇ ਤਿੰਮੋ ਵਾਲੀਆ, ਚੱਕੀ ਤੇ ਤਿੰਮੋ ਵਾਲੀਆ ਕੋਸ਼ਿਸ਼ ਕਰਦਾ। ਇਧਰ ਰਾਣਿਆ, ਪੰਜਾਬ ਪੁਲਿਸ ਆ ਗਈ।
ਆਓ ਪੰਜਾਬ ਪੁਲਿਸ ਅਮਨ, ਅਮਨ ਪੁਲਸੀਆ, ਝੰਡੇਰ ਪਿੰਡ ਵਾਲਾ, ਧਰਤੀ ਮਾਤਾ ਨੂੰ ਨਮਸਕਾਰ ਕੀਤੀ ਹੈ। ਸਰਦਾਰ ਸਲਵਿੰਦਰ ਸਿੰਘ ਪੰਜਾਬ ਪੁਲਿਸ ਵੱਡੇ ਰੋਲ ਅਦਾ ਕਰ ਰਹੇ ਹੈ ਅੱਜ ਦੇ ਖੇਡ ਮੇਲੇ ਲਈ। ਔਰ ਸਾਹਮਣੇ ਟੱਚ ਡਬਲ, ਲੱਖਾ ਭਲਵਾਨੀ, ਨੰਬਰ ਰੇਡਰ ਦੇ ਹਿੱਸੇ ਆਇਆ ਹੈ।
ਆਓ ਨੰਬਰ ਰੇਡਰ ਦਾ। ਕਹਿੰਦੇ ਫਤਿਹਾਬਾਦ ਖਡੂਰ ਸਾਹਿਬ ਦੇ ਮੇਲੇ ਤੇ ਵੱਡੀ ਗੱਡੀ ਦਾ ਸਨਮਾਨ ਕੀਤਾ ਗਿਆ। ਯਾਮਾ ਰਾਏ ਦੇ ਰੇਸ਼ਮ ਦਾ, ਬਿੱਲੇ ਗਿੱਲ ਦੀਨੇ ਵਾਲੀ ਦੇ ਵੱਡੇ ਰੋਲ ਹੈ, ਯਾਮਾ ਰਾਏ ਬ੍ਰਦਰ ਦੇ ਵੱਡੇ ਰੋਲ ਹੈ। ਕਹਿੰਦੇ ਖੈਰੇ ਬੜੀ ਵੱਡੀ ਗੱਲ ਚੱਲੀ ਹੈ ਮੇਰੇ ਮਿੱਤਰੋ। ਇਧਰ ਹੈਪੀ ਮੋੜ, ਲਵ ਮੋੜ ਤੇ ਕਰਨ ਸਾਡਾ ਵੀਰ ਹੈ, ਉਚੇਚੇ ਤੌਰ ਤੇ ਧੰਨਵਾਦ ਕਰਾਂਗੇ ਵੀਰ ਦਾ। ਤੇ ਨਾਲ ਕਹਿੰਦੇ ਸਾਡਾ ਗੁਰਜੰਟ ਹੈ ਸਭਰਾ ਪਿੰਡ ਵਾਲਾ, ਜਿਨ੍ਹਾਂ ਦੀ ਸਪਾਂਸਰ ਕੀਤੀ ਹੋਈ ਟੀਮ ਅੱਜ ਦੇ ਮੇਲੇ ਦੀ ਵੱਡੀ ਹੈ। ਅਗਲੀ ਕਬੱਡੀ ਕੌਣ ਪਾਵੇਗਾ?
ਇਧਰ ਗਲਾਲੀਪੁਰੀਆ ਘੁੱਗ ਪਹਿਲਵਾਨ ਦੇ ਪਰਿਵਾਰ ਦੇ ਵਿੱਚੋਂ ਮੱਲ ਕਬੱਡੀ ਪਾ ਰਿਹਾ ਹੈ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਹੈ। ਮੈਂ ਦੇਖਦਾ ਵੀ ਬੱਲਾ ਕੁਠਿਆਲੇ ਵਾਲਾ, ਨਾਲ ਕਹਿੰਦੇ ਨੌਜਵਾਨ ਛੋਟਾ ਗੁਰਦਿੱਤ, ਲੋਕੋਕੇ ਦਾ ਰਾਣਾ ਹੈ। ਆਹ ਮੁੰਡਾ ਕਹਿੰਦੇ ਯੂਰਪ ਵਿੱਚ ਬਹੁਤ ਤਗੜਾ ਖੇਡਿਆ। ਇਹਦਾ ਕੁਠਿਆਲਾ ਪਿੰਡ ਹੈ, ਇਹਨੂੰ ਦੁਨੀਆ ਬੱਲਾ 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 ਬਈ ਕਹਿੰਦੀ ਹੈ। ਔਰ ਘੁੱਗ ਦੇ ਕਹਿੰਦੇ ਪਰਿਵਾਰ ਦੇ ਵਿੱਚੋਂ, ਪਰ ਨੰਬਰ ਜਲਾਲੀਪੁਰੀ ਆਪਣੀ ਟੀਮ ਲਈ ਜੋੜਦਾ ਹੋਇਆ।
ਬੂਟਾ ਜੀ, ਇਧਰ ਐਲਾਨ ਹੋ ਗਏ ਆ, ਸ਼ੱਬਾ ਕਲਾਨੌਰ ਇੱਕ ਆਸਟ੍ਰੇਲੀਆ ਵਾਲਾ, ਖਹਿਰਾ ਪਰਿਵਾਰ ਦੀ ਸ਼ਾਨ, ਸਰਦਾਰ ਸ਼ਿੰਗਾਰਾ ਸਿੰਘ ਦਾ ਪੋਤਰਾ, ਡਾਕਟਰ ਹੀਰਾ ਸਿੰਘ ਦਾ ਭਤੀਜ, ਸਰਦਾਰ ਨਿਰਮਲ ਸਿੰਘ ਦਾ ਸੁਪੁੱਤਰ, ਰਿੰਕੂ ਦਾ ਵੀਰ, ਯਾਰਾਂ ਦਾ ਯਾਰ। ਆਹ ਸਾਹਮਣੇ ਗੱਲਾਂ ਵੱਡੀਆਂ, ਔਰ ਸਿਮਰਨਜੀਤ ਸਿੰਘ ਸਿੰਮਾ ਕੰਗ ਕੱਲੇ ਪਿੰਡ ਵਾਲਾ ਉੱਥੇ ਮੇਰੇ ਖਿਆਲ ਬੂਟਾ ਜੀ 23 ਫਰਵਰੀ ਹੋਵੇਗੀ ਤੇ ਕੰਗਾਂ ਦੇ ਵਿੱਚ ਵੀ ਵੱਡੀਆਂ ਰੌਣਕਾਂ ਬਹਾਰਾਂ ਹੋਣਗੀਆਂ। ਦਿਨੇਸ਼ ਕੰਗ ਜੀ ਖੁੱਲ੍ਹੇ ਸੱਦੇ ਦੇ ਰਹੇ ਆ ਔਰ ਸਾਹਮਣੇ ਕਬੱਡੀ ਪੈ ਚੁੱਕੀ ਹੈ।
ਆਓ ਸਾਹਮਣੇ ਕਬੱਡੀ ਪੈ ਰਹੀ ਹੈ ਤੇ ਕੰਗਾਂ ਦੇ ਮੇਲੇ ਤੇ ਹਰਿਆਣੇ ਵਾਲੇ ਸ਼ੀਲੂ ਨੇ ਆਉਣਾ ਮੇਰੇ ਮਿੱਤਰੋ, ਦੁਨੀਆ ਦੇ ਵੱਡੇ ਮੱਲ ਪੁੱਜਣਗੇ। 1 ਫਰਵਰੀ ਰਣਜੀਤ ਗਿੱਲ ਕੈਨੇਡਾ ਤੋਂ ਆਇਆ ਭਰਾ ਸਾਡਾ ਵੀ ਵੱਡਾ ਮੈਚ ਖੇਡਿਆ ਜਾਣਾ, ਘੱਟੋ ਘੱਟ 3-4 ਲੱਖ ਰੁਪਏ ਦੀ ਲਾਗਤ ਵਾਲਾ। ਪ੍ਰਭ ਜੀ, ਇੱਕੋ ਮੈਚ ਪੂਰੇ ਕਰੀਮਪੁਰੇ ਦੇ ਵਿੱਚ ਹੋਣਾ ਕਰਵਾਉਣ ਵੱਡੇ ਬਾਈ। ਤੇ 11 ਫਰਵਰੀ ਕਲੰਜਰਾਂ ਦੇ ਵਿੱਚ ਬੱਗੇ ਪਿੰਡ ਦੇ ਦੁੱਲੇ ਨੇ ਤੇ ਜਲਾਲਪੁਰੀਏ ਪਾਲੇ ਨੇ ਆਉਣਾ ਹੈ। ਸੁਣਿਆ ਵੀ 6 ਲੱਖ ਰੁਪਏ ਦਾ ਇੱਕੋ ਮੈਚ ਕਲੰਜਰਾਂ ਦੀ ਧਰਤੀ ਤੇ ਖੇਡਿਆ ਜਾਵੇਗਾ। ਸ਼ਹੀਦ ਬਾਬਾ ਭੂਪ ਸਿੰਘ ਦੀ ਯਾਦਗਾਰੀ ਵੱਡਾ ਖੇਡ ਮੇਲਾ, 6-7 ਲੱਖ ਰੁਪਏ ਦਾ ਇੱਕੋ ਮੈਚ। ਇਧਰਲੇ ਬੰਨੇ ਕਹਿੰਦੇ ਅਜੇ ਕਾਹਲਵਾਂ ਦੀ ਧਰਤੀ ਦਾ ਮੇਰੇ ਮਿੱਤਰੋ, ਉਹ ਬੰਦੇ 'ਚ ਬੰਦਾ ਵੱਜਣ ਲੱਗ ਪਿਆ, ਉਹ ਬੰਦੇ 'ਚ ਬੰਦਾ ਵੱਜਣ ਲੱਗ ਪਿਆ। ਆਹ ਮੈਚ ਸਿਰੇ ਦਾ ਇਧਰ ਮਾਝਾ ਟੀਵੀ ਵਾਲੇ ਵਿਖਾ ਰਹੇ ਆ। ਆਹ ਘੋੜਾ ਹੈ ਮੇਰੇ ਮਿੱਤਰੋ ਰਮਦਾਸ ਵਾਲਾ, ਕਿ ਤਿੰਨੋਂ ਮਿੱਤ ਕਿਸੇ ਦੇ ਨਾ, ਸੱਪ ਤਲਵਾਰ ਤੇ ਮਿੱਤਰੋ ਘੋੜਾ, ਤਿੰਨੋਂ ਚੀਜ਼ਾਂ ਬੁਰੀਆਂ ਨੇ, ਚੋਰੀ ਯਾਰੀ ਰੀੜ੍ਹ ਦਾ ਫੋੜਾ, ਤਿੰਨੋਂ ਮੁੱਲ ਮਿਲਦੇ ਨਾ, ਕਿਸਮਤ ਇਲਮ ਤੇ ਪੁੱਤ ਪਿਆਰੇ, ਤਿੰਨੋਂ ਚਿਰ ਛੁਪਦੇ ਐ, ਚੰਨ ਸੂਰਜ ਅੰਬਰ ਦੇ ਤਾਰੇ, ਤਿੰਨੋਂ ਪਿੰਡ ਚੰਗੇ ਐ, ਝੜ ਦੇ ਕੋਲ ਸਰੀਕੇ, ਜਿੱਥੇ ਮਾਣੇ ਦੇ ਮੌਜਾਂ, ਸੁੱਖ ਦੀ ਜ਼ਿੰਦਗੀ ਜੀ ਕੇ। ਇਹ ਘੋੜਾ ਹੈ ਨੌਜਵਾਨ। ਲੈ ਵੀ ਰਾਣਿਆ, ਗੱਜਣ ਆ ਗਿਆ।
ਆਓ ਗੱਜਣ ਕਬੱਡੀ ਪਾਵੇਗਾ। ਬੂਟਾ ਜੀ ਨੇ ਤਿੰਨਾਂ ਦੀ ਗੱਲ ਕੀਤੀ ਹੈ ਕਿ ਤਿੰਨੇ ਵਿਗੜੇ ਖੈਰ ਨਹੀਂ ਮੰਗਦੇ, ਬਾਂਦਰ, ਕੁੱਤਾ ਅਤੇ ਮੰਡੀਰ, ਤਿੰਨੇ ਚੀਜ਼ਾਂ ਸਿਹਤ ਬਣਾਉਂਦੀਆਂ, ਦੇਸੀ ਘਿਓ ਤੇ ਖੋਆ ਖੀਰ। ਪਰ ਸਾਹਮਣੇ ਟੱਕਰ, ਆਓ ਸਾਹਮਣੇ ਵੱਜਦੇ ਧੱਕੇ, ਨੰਬਰ ਵੀ ਲੋਕੋਕੇ ਵਾਲਿਆ, ਨੰਬਰ ਰੇਡਰ ਦੇ ਹਿੱਸੇ ਹੈ। ਔਰ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਸਰਦਾਰ ਹਰਜਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਸੀਨੀਅਰ ਕਾਂਗਰਸ ਆਗੂ, ਵੱਡੇ ਪਿਆਰ ਸਤਿਕਾਰ ਦੇ ਕੇ ਗਏ। ਹਰਜਿੰਦਰ ਸਿੰਘ, ਧੰਨਵਾਦ। ਪਰ ਸਾਹਮਣੇ
ਓਏ ਹੁਣ ਸਵਾਦ ਆਊਗਾ ਇਧਰਲੇ ਬੰਨੇ ਛੋਟਾ ਗੁਰਦਿੱਤ ਤੇ ਅਮਨ ਪੁਲਸੀਆ। ਪਟਾਕੇ, ਪਟਾਕੇ, ਧੱਕਮ ਧੱਕੇ ਲੱਗਦਾ ਜ਼ੋਰ। ਤਾੜੀ ਮਾਰ ਦਿਓ ਇੱਕ ਵਾਰੀ, ਉਹ ਤਾੜੀ ਮਾਰ ਦਿਓ ਚੂਸਲੇ ਵੜ ਪਿੰਡ ਵਾਲਿਆ।
ਆਓ ਨਜ਼ਾਰਾ ਵੱਖਰਾ ਮੇਰੇ ਮਿੱਤਰੋ, ਟਿੰਮੋ ਵਾਲੀ ਕੀਪੇ ਦੀ ਰੇਡ ਹੈ। ਰਾਣਾ ਚੱਕ ਮਾਈਕ ਤੇ ਕਰਦੇ ਗੱਲ।
ਆਓ ਸਿੱਖ ਸਰਦਾਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਕੀਪਾ, ਕੁਲਦੀਪ ਸਿੰਘ ਕੀਪਾ ਟਿਮੋ ਵਾਲੀਆ। ਲਓ ਚਾਰ ਨੇ ਕਿ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਜਾ ਕੇ ਲੁਕ ਜਾਏ ਜਵਾਈ ਭਾਈ ਸਾਊ ਚੰਗਾ, ਪੁੱਤਰ ਕਮਾਊ ਚੰਗਾ ਤੇ ਟੱਬਰ ਸੰਗਾਊ ਚੰਗਾ। ਪ੍ਰਭ ਜੀ, ਜਿਹੜਾ ਝਿੜਕੇ ਤੋਂ ਰੁਕ ਜਾਏ। ਧੰਨਵਾਦ ਹੈ ਨਵ ਜੋਤ ਸਾਡਾ ਵੀਰ, ਮੈਂਬਰ ਪੰਚਾਇਤ, ਵੱਡੀਆਂ ਜ਼ਿੰਮੇਵਾਰੀਆਂ ਨੇ ਸੋਨੀ ਕੋਚ ਹੋਣਾਂ ਦੀਆਂ ਸਾਰੇ।
ਸਾਰੇ ਭਰਾਵਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ। ਕਰਨ ਹੈ ਯਾਮਾ ਰਾਏ ਵਾਲਾ, ਨਾਲ ਹੈ ਕਹਿੰਦੇ ਗੁਰਜੰਟ ਸਭਰਾਵਾਂ ਦਾ, ਨਾਲ ਹੈਪੀ ਮੋੜ ਤੇ ਲਵ ਮੋੜ। ਵੱਡੀ ਟੀਮ ਉਤਾਰੀ ਆ ਭਰਾਵਾਂ ਨੇ ਕਹਿੰਦੇ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ। ਯਾਮਾ ਰਾਏ ਵਾਲਾ ਰੇਸ਼ਮ ਯਾਰੀਆਂ ਪਗਾਉਣ ਲਈ ਪੁੱਜਿਆ ਹੋਇਆ ਹੈ। ਖੱਬੇ ਖੱਬੇ ਦੇ ਪੱਟ ਹੈ, ਚੱਕੀ ਦੇ ਉੱਪਰ ਵਰਗੀ ਛਾਤੀ ਹੈ, ਨਾਲ ਤਾਬਾ ਸੋਹ ਸਿੰਘ ਵਾਲਾ ਵੀਰ ਚੇਚੇ ਤੌਰ ਤੇ ਲੰਮੀ ਰੇਸ ਦਾ ਘੋੜਾ ਪੁੱਜਿਆ ਹੋਇਆ ਅੱਜ ਦੇ ਮੇਲੇ ਤੇ। ਆ ਯਾਮਾ ਰਾਏਵਲ ਦੀ ਰੇਡ ਪੈ ਰਹੀ ਹੈ, ਜੰਮੇ ਵਰਗੇ ਤਿਆਰ ਹੈ। ਯਾਮਾ ਰਾਏ ਦਾ ਰੇਸ਼ਮ ਵੱਡੀ ਗੱਡੀ ਨਾਲ ਸਨਮਾਨਿਆ ਗਿਆ, ਅਮਰੀਕਾ ਦੇ ਕਈ ਕੱਪਾਂ ਦਾ ਬੈਸਟ ਯਾਮਾ ਰਾਏ ਦਾ ਰੇਸ਼ਮ। ਗੁਰਦਿੱਤ ਦਾ ਜਿਗਰੀ ਯਾਰ ਕਟੋਰੇ ਵਾਲਾ ਰਾਜੂ ਆ ਗਿਆ, ਉਹਨੇ ਕਰੀ ਗੱਲ ਮੁੰਡੇ ਦੀ।
ਆਓ ਜਿਹੜੇ ਫਿਰੋਜ਼ਪੁਰ ਦੀ ਧਰਤੀ ਦਾ ਰਾਜੂ ਕਟੋਰੇ ਪਿੰਡ ਵਾਲਾ ਕਬੱਡੀ ਪਾਉਣ ਲਈ ਵੱਧ ਚੁੱਕਿਆ ਹੈ। ਆਓ ਦੇਖਾਂਗੇ ਹੁਣ, ਆਓ ਸਾਹਮਣੇ ਚਾਰ ਕਾਕਾ ਢੋਟੀਆਂ ਪਿੰਡ ਵਾਲਾ, ਮਲਟ ਦੇ ਪਿੰਡ ਦਾ ਮੁੰਡਾ ਜੱਫਾ ਲਾਉਣ ਦਾ ਯਤਨ ਕੀਤਾ, ਪਰ ਨੰਬਰ ਇੱਕ ਤੇ ਹਿੱਸੇ ਹੈ। ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਸਾਡੀ ਬੇਨਤੀ ਹੈ, ਜਿਹੜੀਆਂ ਭਾਰ ਵਰਗ ਦੀਆਂ ਟੀਮਾਂ ਦਾ ਫਾਈਨਲ ਮੈਚ ਹੋਣਾ ਹੈ, ਉਹ ਵੀ ਟੀਮਾਂ ਕਿਰਪਾ ਕਰਕੇ ਗਰਾਊਂਡ ਦੇ ਨਜ਼ਦੀਕ ਆ ਜਾਣ, ਕਿਉਂਕਿ ਪ੍ਰਭ ਜੀ ਆਪਾਂ ਇਹ ਵੀਰ ਕਹਿ ਰਹੇ ਹੈ ਕਿ ਸੂਰਜ ਦੇਵਤਾ ਦੀ ਹਾਜ਼ਰੀ ਵਿੱਚ ਇਹ ਆਪਾਂ ਖੇਡ ਮੇਲਾ ਸੰਗਤਾਂ ਨੂੰ ਦਿਖਾਉਣਾ ਹੈ। ਔਰ ਸਾਹਮਣੇ ਸਿਮੋ ਕੰਗ ਕੱਲੇ ਵਾਲਾ ਪੁਆਇੰਟ ਲੈ ਕੇ ਵਾਪਸ। ਲਓ ਸਾਹਮਣੇ ਬੁੱਟਾ ਵਾਲੀ, ਸਾਹਮਣੇ ਘੋੜਾ।
ਘੋੜਾ ਰਮਦਾਸ ਵਾਲਾ, ਅਰਜਨ ਤੇ ਸੁਰਜਨ ਵੱਡੇ ਨਾਮ ਨੇ। ਸੋ ਸ਼ਨੀਵਾਰ ਵੀ ਚੇਚੇ ਤੌਰ ਤੇ ਪੁੱਜਿਆ ਹੈ। ਗਿੰਦੇ ਦਰਿਆ ਦਾ ਜਿਗਰੀ ਯਾਰ। ਸਾਹਮਣੇ ਕਬੱਡੀ ਪੈ ਰਹੀ ਹੈ ਹਰਿੰਦਰ ਦਿਆਲ ਹੋਰਾਂ ਦਾ, ਜਰਮਨ ਤੋਂ ਚੇਚੇ ਤੌਰ ਤੇ ਧੰਨਵਾਦ ਹੈ, ਵੱਡੇ ਵੀਰ ਨੇ ਸਾਡੇ। ਇਧਰ ਕਹਿੰਦੇ ਨੌਜਵਾਨ ਘੋੜਾ ਰਮਦਾਸ ਵਾਲਾ। ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ, ਚਾਰ ਮੱਲ ਨੇ, ਚੌਹਾਂ ਦੇ ਵਿੱਚੋਂ ਫੈਸਲਾ ਕੀ ਹੈ ਵੀ ਨੰਬਰ ਘੋੜੇ ਰਮਦਾਸ ਵਾਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਅਗਲੀ ਰੇਡ ਕਾਲਮਾ ਵਾਲਾ ਅਜੇ ਆਰ ਕਹਿੰਦੇ ਗੱਜਣ ਵਰਗੇ ਗੱਲਾਂ ਦਬੁਰਜੀ ਦੇ ਦੀਪ ਦੀਆਂ ਗੱਲਾਂ ਅੰਬੇ ਦੀਆਂ ਦੁਨੀਆ ਵਿੱਚ ਹੁੰਦੀਆਂ ਹੈ।
ਆਉਣ ਦਿਓ, ਰਾਵਣ ਖਹਿਰਾ ਆ ਗਿਆ ਸਾਡਾ, ਆਉਣ ਦਿਓ। ਨਾਲ ਗੋਪੀ ਔਲਖ ਰਾਵਣਾ, ਦੇਖ ਲਾ ਮੇਲੇ ਜਿਹੜੇ ਦੇਖੇ ਜਾਂਦੇ ਹੁਣ ਸਾਹਮਣੇ।
ਓਏ ਲੱਗਦਾ ਵੱਡਾ ਟਾਰਜਨ ਆ ਗਿਆ ਯਾਰੀ ਕਰਕੇ। ਉਹ ਤਾਂ ਮੈਂ ਭਦੌੜ ਸੁਣੀਦਾ ਸੀ ਵੀ ਮੁੰਡਾ ਭਦੌੜ ਖੇਡੂ ਅੱਜ, ਮੈਨੂੰ ਲੱਗਦਾ ਇਹ ਕਰਨ ਕਰਕੇ ਆਇਆ, ਇਹ ਸਾਡੇ ਲਵ ਕਰਕੇ ਆਇਆ।
ਇਹ ਸਾਡੇ ਗੁਰਜੰਟ ਕਰਕੇ ਆਇਆ। ਉਧਰ ਕਹਿੰਦੇ ਵੱਡਾ ਗੁਰਦਿੱਤ ਆ ਗਿਆ, ਇਧਰ ਰਾਬਰ ਖਹਿਰਾ ਆ ਗਿਆ ਵੀਰ ਸਾਡਾ, ਕਬੱਡੀ ਨੂੰ ਬੜਾ ਪਿਆਰ ਕਰਦਾ ਹੈ। ਧੰਨ ਧੰਨ ਬਾਬਾ ਸੂਰਾ ਜੀ ਯਾਦਗਾਰੀ ਮੇਲਾ ਬੜਾ ਵੱਡਾ ਹੁੰਦਾ ਹੈ। ਕੁਲਵੰਤ ਕਹਿੰਦੇ ਸਾਡੇ ਅਮਰੀਕਾ ਵਾਲਿਆਂ ਦਾ ਜਿਗਰੀ ਯਾਰ, ਪੈਂਦੀ ਫਿਰ ਰੇਡ ਤੇ ਰਾਣਿਆ ਕਰਦੇ ਗੱਲ ਮੁੰਡੇ ਦੀ।
ਆਓ ਸਾਹਮਣੇ ਕਬੱਡੀ ਪੈ ਰਹੀ ਮੇਰੇ ਵੱਲੋਂ, ਚਾਰ ਤੇ ਚੌਹਾਂ ਵਿੱਚੋਂ ਬੱਲਾ ਕਠਿਆਲੇ ਵਾਲਾ। ਆਓ ਸਾਹਮਣੇ ਟੱਕਰ ਦੀ ਕਰਦਾ ਕੋਸ਼ਿਸ਼, ਗੁੱਟ ਫੜਿਆ ਹੋਇਆ ਹੈ, ਸ਼ਹਿਰ ਨੇ ਲਿਖਿਆ ਹੈ ਕਿ ਫੜ ਕੇ ਗੁੱਟ ਤੇ ਕਹਿੰਦਾ ਛੁੱਟ ਬਗਾਨਾ ਪੁੱਤ। ਸਾਹਮਣੇ ਖੜ ਕੇ ਸਿੰਘਪੁਰੀਆ ਰਾਣਿਆਂ ਓਏ, ਵੱਜਦੀ ਬੜਕ ਮਿਹਨਤ ਦਾ ਕੜਕ ਤੇ ਹੁੰਦੀ ਝੜਪ। ਰਿੰਕੂ ਮੈਦਾਨ 'ਚ ਵੜ ਕੇ ਰਿੰਕੂ ਖਹਿਰਾ ਆਪਣਾ ਯਾਰ।
ਮੈਦਾਨ 'ਚ ਵੜ ਕੇ, ਮੈਦਾਨ 'ਚ ਖੜ ਕੇ। ਆਓ ਸਾਹਮਣੇ ਕਹਿੰਦੇ ਵੱਡੀ ਜ਼ਿੰਮੇਵਾਰੀ ਹੈ ਮਿੰਟੂ ਵੀਰ ਸਾਡਾ, ਕਹਿੰਦੇ ਆਸਟ੍ਰੇਲੀਆ ਤੋਂ ਪੁੱਜਿਆ ਹੋਇਆ, ਆਪ ਪੁੱਜਿਆ ਤੇ ਮੰਨੂ ਕਲੇਰ ਯਾਰਾਂ ਨਾਲ ਆਇਆ ਹੋਇਆ। ਇਧਰ ਕਹਿੰਦੇ ਕਲਾ ਨੌਰੀਆ, ਕਲਾ ਨੌਰੀਆ, ਉਹ ਜੱਫੇ ਲਾਉਣੇ ਪੈਣੇ ਆ ਜਿਹੜੇ ਜੱਫਿਆਂ ਨੂੰ YouTube ਤੇ ਲੋਕਾਂ ਨੇ ਸੁੱਖਿਆ ਵੀ ਬੜਾ ਮੋਹ ਦਿੱਤਾ।
ਬੂਟਾ ਜੀ 21, ਬੂਟਾ ਜੀ 2100 ਛੱਬੇ ਦੇ ਤਿੰਨ ਜੱਫਿਆਂ ਉੱਪਰ ਲੱਗਿਆ ਹੋਇਆ ਹੈ।
2100 ਕਹਿੰਦੇ ਸਾਡਾ ਵੀਰ ਸੁਰਿੰਦਰ ਮਿੰਟੂ ਆਸਟ੍ਰੇਲੀਆ ਤੇ ਮਨੂ ਕਲੇਰ ਮਨੀ ਬਰਾੜ ਗੋਗੋਣੀ ਤੇ ਪ੍ਰਭ ਰੰਧਾਵੇ ਹੋਰਾਂ ਨੇ ਦੇਣਾ ਹੈ ਵੱਡਾ ਮਾਣ ਮੇਰੇ ਵੀਰੋ। ਕਲਾ ਨੌਰੀਏ ਸੱਪੇ ਦਾ, ਗੁਲਾਲੀਪੁਰੀ ਸੱਤੇ ਦੀ ਰੇਡ ਤੇ ਰਾਣਾ ਗੱਲ ਕਰਦਾ ਪਿਆ।
ਆਓ ਸੱਤਾ ਗਲਾਲੀਪੁਰੀਆ ਗੁਰਲਾਲ ਵਾਹ ਵਾਲੇ ਦਾ ਵੀਰ, ਲਓ ਲਾ ਹਲਕਾ ਟੱਚ, ਪੁਆਇੰਟ ਲੈ ਕੇ ਵਾਪਸ ਹੈ। ਸਾਡੀ ਬੇਨਤੀ ਹੈ ਭਾਰ ਵਰਗ ਦੀਆਂ ਟੀਮਾਂ ਗਰਾਊਂਡ ਦੇ ਨਜ਼ਦੀਕ ਨਾ ਰਹਿਣ। ਵੱਡੀਆਂ ਗੱਲਾਂ ਨੇ ਅੱਜ ਇਸ ਖੇਡ ਮੇਲੇ ਦੀਆਂ।
ਤੇ ਲੱਖਾ ਭਲਵਾਨ ਜੀ, ਜਿਹੜੀ ਟੀਮ ਜਿੱਤੂਗੀ ਉਹਨੂੰ 10 ਮਿੰਟ ਦਾ ਟਾਈਮ ਦਿਓ ਪਲੀਜ਼, ਵੀ 10 ਮਿੰਟ ਤੱਕ ਉਹ ਫਾਈਨਲ ਦੇ ਲਈ ਵਾਪਸ ਆਉਣਗੀਆਂ ਟੀਮਾਂ। ਆਪਾਂ ਦਿਨ ਖੜੇ ਖੜੇ ਇਹ ਮੇਲਾ ਕਰਵਾ ਲੈਣਾ ਹੈ, ਕਿਉਂਕਿ ਚਾਰ ਟੀਮਾਂ ਆੜਤੀਆ ਸਾਹਿਬ ਹਨੇਰਾ ਨਹੀਂ ਹੋਣਾ ਚਾਹੀਦਾ। 31,000 ਦੇ ਵੱਡੇ ਸਨਮਾਨ ਬੈਸਟ ਰੇਡਰ ਲਈ ਰਾਜਵੀਰ ਸਿੰਘ ਜੀ ਆੜਤੀਆ ਸਾਹਿਬ, 31,000 ਵੱਡੇ ਭਰਾ ਸੁਰਿੰਦਰ ਲਾਡੀ ਥਾਣੇਦਾਰ ਨੇ ਦੇਣਾ ਹੈ, ਜਿਹੜੇ ਅੱਜ ਦੇ ਬੈਸਟ ਆਉਣਗੇ। ਲੱਖ ਰੁਪਈਆ ਮਿੰਟੂ ਆਸਟ੍ਰੇਲੀਆ ਵਾਲੇ ਨੇ ਦੇਣਾ ਹੈ। ਔਰ ਸਤਿਕਾਰ ਹੈ ਸਰਦਾਰ ਸ਼ਿੰਗਾਰਾ ਸਿੰਘ ਦੇ ਪੋਤੇ ਨੇ 1 ਲੱਖ ਦੇਣਾ ਪਹਿਲੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ। ਲੈ ਵੀ ਰਾਣਿਆ, ਰਾਜੂ ਕਟੋਰੇ ਪਿੰਡ ਵਾਲਾ।
ਆਓ ਰਾਜੂ ਕਟੋਰੇ ਵਾਲੇ ਦੇ ਛੋਟਾ ਗੁਰਦਿੱਤ ਕਰਦਾ ਚਿੱਤ ਪਰ ਸਾਹਮਣੇ ਨੰਬਰ ਰੇਡਰ ਦੇ ਸੇ ਹੈ। ਆਹ ਥੱਬੇ ਥੱਬੇ ਵਾਲਾ, ਆਹ ਥੱਬੇ ਥੱਬੇ ਦੇ ਪੱਟ ਵੇਖ ਲਓ, ਜਾਮਾ ਰਾ ਪਿੰਡ ਦਾ ਜੱਟ ਵੇਖ ਲਓ। ਲਓ ਸਾਹਮਣੇ ਕਹਿੰਦੇ ਰੇਸ਼ਮ ਜਾਮਾ ਰਾਈਆ, ਲਓ ਸਾਹਮਣੇ ਭਰਵੇਂ ਜੁੱਸੇ ਵਿੱਚ ਮੁੰਡਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਛੋਟਾ ਚੱਕੀ ਇੱਥੇ ਰੱਖੋ ਲਾਡਾ ਜ਼ਰੂਰ।
ਇਹ ਛੋਟਾ ਚੱਕੀ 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 ਹੋਣੀ ਆ ਦੁਨੀਆ ਦੇ ਵਿੱਚ। ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਹੈ, ਘੁਮਾਣ ਬ੍ਰਦਰ ਘੁਮਾਣਾ ਵਿੱਚ ਬਹੁਤ ਵੱਡਾ ਮੇਲਾ ਕਰਵਾਉਂਦੇ ਆ। ਸਾਡਾ ਵੀਰ ਹੈ ਹਰਸ਼ਰਨ ਘੁਮਾਣ, ਅਮਰਵੀਰ ਘੁਮਾਣ, ਜਦੋਂ ਘੁਮਾਣ ਪਿੰਡ ਜਾਈਦਾ ਸੁੱਖਿਆ ਵੱਡੇ ਰੁਤਬੇ ਰੱਖਣ ਵਾਲੇ ਵੀਰ ਹੈ। ਸ਼ੰਕਰ ਸੰਧਵਾਂ ਨਾਲ ਪਿਆਰ ਹੈ। ਇਧਰ ਪੈਂਦੀ ਹੋਈ ਕਬੱਡੀ ਹੈ, ਘੋੜਾ ਰਮਦਾਸ ਵਾਲਾ ਹੈ। ਖਡੂਰ ਸਾਹਿਬ ਦੀ ਟੀਮ ਪਿੰਡ ਪੱਧਰ ਵਿੱਚ ਵੀ ਵੱਡੀ ਹੈ। ਯਾਮਾ ਰਾਈ ਦਾ ਰੇਸ਼ਮ ਹੈ, ਸਾਡਾ ਗੁਰਦਿੱਤ ਪੁੱਜਿਆ ਹੋਇਆ ਵੱਡਾ। ਔਰ ਕਹਿੰਦੇ ਪਿਆਰ ਹੈ ਨੀਟੂ ਕੰਗ ਦੇ ਨਾਲ। ਜਦੋਂ ਜੰਗ ਕਬੱਡੀ ਕਲੱਬ ਦੀ ਗੱਲ ਚੱਲਦੀ ਹੈ ਤੇ ਜਹਾਜ਼ ਭਰ ਭਰ ਕੇ ਮਾਝੇ ਜੋ ਕੈਨੇਡਾ ਖੇਡੇ ਆ, ਉਹ ਜੰਗ ਦੀ ਬਦੌਲਤ ਖੇਡੇ ਆ। ਸਤਿਕਾਰ ਮੈਚ ਦਾ ਹਾਫ ਸਮਾਂ।
ਅੱਧਾ ਸਮਾਂ ਹੋ ਗਿਆ, ਕਾਲੀ ਵਾਲਾ ਆ ਜਾ।
ਵੱਡੇ ਗੁਰਦਿੱਤ ਦੇ ਲਈ ਐਲਾਨ ਹੋ ਗਿਆ। ਵੱਡੇ ਗੁਰਦਿੱਤ ਦੇ ਤਿੰਨ ਜੱਫੇ, ਮਨੂ ਕਲੇਰ, ਪ੍ਰਭ ਰੰਧਾਵਾ ਜੀ ਤੇ ਸੁਰਿੰਦਰ ਸਿੰਘ ਮਿੰਟੂ ਆਸਟ੍ਰੇਲੀਆ। ਕਹਿੰਦੇ ਆਪਾਂ ਵੱਡੇ ਗੁਰਦਿੱਤ ਦੇ ਤਿੰਨ ਜੱਫਿਆਂ ਤੇ 5100 ਦੇ ਦੇ।
ਫੇਰ ਫਿੱਟ ਹੋ ਕੇ ਨਾ ਮੈਦਾਨਾਂ ਵਿੱਚ ਆ ਗਿਆ। ਇੱਕ ਵਾਰੀ ਮੁੰਡੇ ਦੀ ਚੜ੍ਹਦੀ ਕਲਾ ਲਈ ਜੈਕਾਰਾ ਲਾ ਦਈਏ ਮੇਰੇ ਵੀਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਨੰਬਰ ਕਹਿੰਦੇ ਨੌਜਵਾਨ ਕਹਿੰਦੇ ਢੋਲਕੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਸਿੰਮੂ ਕੰਗ ਕੱਲੇ ਦਾ ਵਧਿਆ ਹੋਇਆ। ਇਹ ਖੇਡਿਆ ਕਹਿੰਦੇ ਕੈਨੇਡਾ ਦੇ ਮੈਦਾਨਾਂ ਵਿੱਚ ਪੰਜਾਬ ਸਪੋਰਟਸ ਦੀ ਖੇਡ ਕਲੱਬ ਲਈ, ਰਾਜਨਗਰ ਦੀ ਵੱਡੀ ਟੀਮ ਲਈ। ਲਓ ਚਾਰੇ ਖਿਡਾਰੀ ਤਿਆਰ ਨੇ। ਭੈਣੀ ਵਾਲਿਆ ਹਰਪਾਲ, ਤੇਰਾ ਗਵਾਂਢ ਪਿੰਡ ਆ। ਨਾਲ ਕਹਿੰਦੇ ਰਾਣਾ ਲੋਪੋਕੇ ਪਿੰਡ ਵਾਲਾ, ਖੁਸ਼ ਵਾਲਾ ਦਾ। ਨਾਲ ਕਹਿੰਦੇ ਮੁੰਡਾ ਭਗਵਾਨਪੁਰੀਆ ਛੱਪਾ ਪੁੱਜਾ ਹੋਇਆ, ਇਹ ਵੀ ਕੈਨੇਡਾ ਤੋਂ ਆਇਆ ਮੁੰਡਾ। ਲਓ ਲੋਪੋਕੇ ਪਿੰਡ ਦਾ ਰਾਣਾ।
ਆਓ ਲੋਪੋਕੇ ਪਿੰਡ ਦਾ ਰਾਣਾ ਮੇਰੇ ਮਿੱਤਰੋ, ਜਾਫੀ ਬੜਾ ਸਿਆਣਾ। ਆਓ ਕੰਗਾਂ ਵਾਲਾ ਮੇਰੇ ਮਿੱਤਰੋ ਧੱਕੇ ਦਿੰਦਾ ਤੁਰਿਆ ਆਉਂਦਾ, ਆਓ ਧੱਕੇ ਦਿੰਦਾ ਤੁਰਿਆ ਆਉਂਦਾ। ਇਹ ਯੂਰਪ ਤੋਂ ਕਹਿੰਦੇ ਮਿੰਟੂ ਬਾਈ ਜਦੋਂ ਕੈਨੇਡਾ ਗਿਆ ਤੇ ਕੈਨੇਡਾ ਦੇ ਪਹਿਲੇ ਕੱਪ ਦਾ ਬੈਸਟ ਬਣਿਆ। ਵਾਹ ਹੈ ਮੇਰੇ ਮਿੱਤਰੋ, ਇਧਰ ਚਾਰ ਨੇ ਸਿੰਘਪੁਰੀਏ ਰਾਣੇ ਨੂੰ ਵੱਡੀ ਮੁਬਾਰਕਬਾਦ ਹੈ। ਅੱਜ ਦੇ ਮੇਲੇ ਦੇ ਵੀਰ ਸਾਡਾ ਮਨੂ ਕਲੇਰ, ਮਿੰਟੂ ਆਸਟ੍ਰੇਲੀਆ ਤੇ ਪ੍ਰਭ ਰੰਧਾਵੇ ਹੋਰਾਂ ਨੇ, ਮਨੀ ਬਰਾੜ ਗੋਗੋਆਣੀ ਵਾਲਾ ਵੀਰ ਸਾਡਾ, ਸਾਡੇ ਇਲਾਕੇ ਦਾ ਹੈ। ਇਹ ਸਾਡੇ ਵਾਲਾ ਆਇਆ ਹੋਇਆ ਅੱਜ ਦੇ ਮੇਲੇ ਤੇ। ਮਨੀ ਬਰਾੜ ਗੋਗੋਆਣੀ ਪਿੰਡ ਹੈ ਭਰਾ ਦਾ। ਗੱਲਾਂ ਚੱਲੀਆਂ ਸੁੱਖੇ ਬਾਈ ਦੀਆਂ, ਗੱਲਾਂ ਚੱਲਦੀਆਂ 47 ਰਿਕਾਰਡ ਵਾਲਿਆਂ ਦੀਆਂ। ਭਰਾ ਨੇ, ਵੀਰ ਨੇ ਸਾਡੇ, ਸਾਰਿਆਂ ਦਾ ਸਤਿਕਾਰ। ਔਰ ਇਧਰਲੇ ਬੰਨੇ ਰਾਣਿਆ 5100 ਦੇ ਕੇ ਇਹਨਾਂ ਭਰਾਵਾਂ ਨੇ ਤੇਰਾ ਵੱਡੇ ਪੱਧਰ ਤੇ ਮਾਣ ਕਰਨਾ ਹੈ। ਉਧਰ ਗੁਰਿੰਦਰ ਵੀਰ ਆ ਸਾਡਾ ਖਹਿਰਾ, ਨਾਲ ਕਹਿੰਦੇ ਸਾਡੇ ਨਵਜੋਤ ਮੈਂਬਰ, ਨਾਲ ਸੋਨੀ ਕੋਚ, ਨਵਤੇਜ ਵੀਰ, ਸੁਖਮਨ ਖਹਿਰਾ, ਰਿੰਕੂ ਖਹਿਰਾ ਤੇ ਨਾਲ ਮੰਨਾ ਕਬੂਤਰ, ਨਾਲ ਸੱਭਾ ਮਨਾਵੀਆ, ਹਰਪ੍ਰੀਤ ਡੈਰੀਵਾਲ ਤੇ ਨਾਲ ਵੀਰਾ ਸੁੱਖ ਪ੍ਰਧਾਨ। ਸਾਰੀ ਪ੍ਰਬੰਧਕ ਕਮੇਟੀ, ਸਾਰੇ ਸਰਪੰਚਾਂ ਕਰਕੇ, ਆਓ ਸਾਰੇ ਪਿੰਡ ਕਰਕੇ, ਸਾਰੇ ਐਨਆਰਆਈ ਵੀਰਾਂ ਕਰਕੇ ਅੱਜ ਦਾ ਮੇਲਾ ਚੱਲ ਰਿਹਾ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ, ਕੱਲੇ ਕੱਲੇ ਬੱਚੇ ਦਾ, ਕੱਲੇ ਕੱਲੇ ਬਜ਼ੁਰਗ ਦਾ। ਲੈ ਵੀ ਸਾਹਮਣੇ ਰਾਣਿਆ ਗਲਾਲੀਪੁਰੀਆ ਮਨਦੀਪ ਕਬੱਡੀ ਪਾ ਰਿਹਾ।
ਲਓ ਗਲਾਲੀਪੁਰੀਆ ਸੱਤਾ ਕਬੱਡੀ ਪਾ ਰਿਹਾ। ਧੁੱਕ ਪਹਿਲਵਾਨ ਦੇ ਪੋਤਰੇ ਦੀ ਪਈ ਹੋਈ ਰੇਡ। ਬਾਪੂ ਇਹ ਖੇਡ ਪੋਤਰਾ ਸ਼ੇਰ ਬਣ ਕੇ ਦਿਖਾ ਦੇ ਉਹਨੇ ਚੋਟੀ ਦਾ ਪਲੇਅਰ ਬਣ ਕੇ। ਰਿਸ਼ਤੇਦਾਰ ਯਾਰ ਬੇਲੀ ਮਾਣ ਕਰਦੇ ਤੇ ਗੁਣ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਲੋਕ ਕਹਿੰਦੇ ਛੋਟਾ ਗੁਰਦਿੱਤਾ ਤੇ ਗਲਾਲੀਪੁਰ ਦੇ ਸੱਤੇ ਦੀ ਟੱਕਰ ਚੱਲ ਰਹੀ ਆ। ਨੰਬਰ ਧਾਵੀ ਨੇ ਜੋੜ ਦਿੱਤਾ। ਇਹ ਕਹਿੰਦੇ ਗੱਜਣ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਖੇਡਦਾ ਕੈਨੇਡਾ, ਖੇਡਦਾ ਯੂਰਪ, ਖੇਡਦਾ ਇੰਗਲੈਂਡ ਮੁੰਡਾ। ਲਓ ਚਾਰੇ ਖਿਡਾਰੀ ਤਿਆਰ ਨੇ, ਥੱਬੇ ਥੱਬੇ ਦੇ
ਆਓ ਥੱਬੇ ਥੱਬੇ ਦੇ ਪੱਟਾਂ ਵਾਲੇ ਚੱਕੀ।
ਤੇਰੇ ਤੋਂ ਆਸਾਂ ਨੇ। ਆਓ ਗੱਜਣ ਦੇ ਕਹਿੰਦੇ ਗੱਭਰੂ, ਭੈਣੀ ਵਾਲਾ ਭਾਲਾ ਕੋਸ਼ਿਸ਼ ਕਰਦਾ, ਖੇਡੇ ਇੰਗਲੈਂਡ ਦੇ ਮੈਦਾਨਾਂ ਵਿੱਚ, ਕੋਈ ਬਹਿਰੀਨ, ਕੋਈ ਮਨੀਲਾ ਖੇਡਦਾ। ਆਓ ਕਹਿੰਦੇ ਵੱਡੇ ਚਰਚੇ ਹੋਣੇ ਆ। ਕਟੋਰੇ ਪਿੰਡ ਵਾਲੇ ਰਾਜੂ ਦੀ ਰੇਡ ਪੈ ਰਹੀ ਹੈ। ਚਾਰ ਨੇ ਚਾਰੇ ਦੇ ਚਾਰੇ ਤਿਆਰ। ਓਏ ਬਾਜਾਂ ਵਾਲੇ ਮਾਹੀ ਦੀ ਸਿੱਖੀ ਆ ਤੇ ਰੁਮਾਲ ਕਿੰਨੇ ਫੱਬਦੇ ਆ। ਉਹ ਵੱਡਾ ਮਾਣ ਆ ਮਾਝੇ ਦੀ ਧਰਤੀ ਤੇ ਪਹਿਲ ਸਰਦਾਰੀ ਨੂੰ ਦਿੱਤੀ ਜਾਂਦੀ ਹੈ, ਪਹਿਲ ਸਿੱਖੀ ਨੂੰ ਦਿੱਤੀ ਜਾਂਦੀ ਹੈ। ਇੱਥੇ ਰੱਖ। ਵਾਹ ਵੇ ਨੌਜਵਾਨ, ਇਹ ਕਾਰ ਵਾਲਾ ਹਰਪਾਲ ਕਿ ਬੁੱਕਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਜਿੱਤਿਆ ਬੁੱਢੀ ਨੇ ਰਾਣੀ ਵਾਲਾ ਦੇ ਮੇਲੇ ਵਿੱਚ। ਆਓ ਮੇਰੇ ਮਿੱਤਰੋ, ਓਏ ਕਾਰਵਾਂ ਵਾਲਾ ਦੇ ਕਟੋਰਾ, ਤਰਨ ਤਾਰਨ ਤੇ ਫਿਰੋਜ਼ਪੁਰ, ਟੱਕਰ ਸਿਰੇ ਦੀ ਆ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਤਿੰਮੋ ਵਾਲੀਆ, ਮਨਦੀਪ ਸਾਹਮਣੇ ਕੀਪਾ।
ਲਓ ਕੀਪਾ ਕਹਿੰਦੇ ਤਿੰਮੋ ਵਾਲੀਆ ਕਬੱਡੀ ਪਾ ਰਿਹਾ, ਗੁਰੂ ਦਾ ਖਾਲਸਾ ਕਬੱਡੀ ਪਾਉਂਦਾ ਹੋਇਆ। ਉਧਰਲੇ ਪਾਸੇ ਜਦੋਂ ਤਿੰਮੋ ਵਾਲੀਆ ਰੇਡ ਪਾਉਂਦਾ, ਇਹਦਾ ਕਹਿੰਦੇ ਜਿਗਰੀ ਯਾਰ ਸੁਖਮਨ ਚੂਹਲੇ ਵਾਲਾ ਚੇਤੇ ਆ ਜਾਂਦਾ। ਮਾਝੇ ਦਾ ਵੱਡਾ ਮੱਲ। ਲਓ ਚਾਰੇ ਜੱਫੀ ਤਿਆਰ ਬਰ ਤਿਆਰ ਨੇ, ਰੇਡ ਪਈ ਹੋਈ ਆ, ਚੌਂ ਦੀ ਵਿਉਂਤਬੰਦੀ ਆ, ਚੌਂ ਵਿੱਚੋਂ ਦੇਖ 2 ਨੰਬਰ ਤੋਂ ਹਲਕਾ ਟੱਚ ਤੇ ਨੰਬਰ ਰੇਡਰ ਨੇ ਜੋੜ ਦਿੱਤਾ। ਲਓ ਘੋੜਾ ਕਹਿੰਦਾ ਸਾਹਮਣੇ ਆ ਜਾਓ ਕਿ ਕਬੱਡੀ ਦੇ ਗਰਾਊਂਡ ਵਿੱਚ ਖਿੱਚ ਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਫਿੱਟੂ ਸੱਪੇ ਵਾਂਗੂ ਪਾ ਦਿਓ ਕਬੱਡੀਆਂ, ਜਿੱਤਣ ਨਹੀਂ ਦੇਣੇ ਹੋਰ ਮਿੱਤਰੋ। ਔਰ ਸਾਹਮਣੇ ਪਏ ਕੱਪ ਕਿਹਨੇ ਚੁੰਮਣੇ, ਲੱਗ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਵੱਡਾ ਗੁਰਦਿੱਤਾ ਟਾਰਜ਼ਨ ਦੇ ਤੌਰ ਤੇ ਜਾਣਿਆ ਜਾਂਦਾ। ਨੀਟੂ ਕੰਗ ਹੋਣੀਂ, ਇੰਦਰੀ ਰੂਮੀ ਹੋਣੀਂ ਮਾਣ ਕਰਦੇ ਆ, ਪਰ ਇਧਰਲੇ ਪਾਸੇ ਉਹ ਬੱਲੇ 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 ਬੱਲੇ, ਉਧਰਲੇ ਪਾਸੇ ਕਹਿੰਦੇ ਬੱਲਾ ਕਹਿੰਦੇ ਟਰਪੱਲੇ ਵਾਲਾ ਤੇ ਨੰਬਰ ਧਾਵੀ ਦਾ।
ਸਾਰੇ ਪਲੇਅਰ ਗਰਾਊਂਡ ਦੇ ਵਿੱਚ ਆ ਜਾਣ ਜਲਦੀ ਨਾਲ। ਸ਼ੋਅ ਮੈਚ ਦੀਆਂ ਟੀਮਾਂ ਦੇ ਜਿਹੜੇ ਖਿਡਾਰੀ ਨੇ ਮੈਦਾਨ ਦੇ ਵਿੱਚ ਆ ਜਾਣ। ਇਧਰ ਕਹਿੰਦੇ ਨੌਜਵਾਨ ਹੈਪੀ ਮੋੜ, ਲਵ ਮੋੜ ਤੇ ਨਾਲ ਸਾਡਾ ਵੀਰ ਹੈ ਕਰਨ ਯਾਮਾ ਰਾਏ ਤੇ ਨਾਲ ਗੁਰਜੰਟ ਸਭਰਾਵਾਂ ਵਾਲੇ ਦੀ ਸਪਾਂਸਰ ਕੀਤੀ ਟੀਮ ਯਾਮਾ ਰਾਏ ਵਾਲਾ ਰੇਸ਼ਮ ਹੈ, ਥੱਬੇ ਥੱਬੇ ਦੇ ਪੱਟਾਂ ਵਾਲਾ ਜਗਰੂਪ ਹੈ ਲੋਕੋ ਕੇ ਪਿੰਡ ਵਾਲਾ। ਮਿਹਨਤਾਂ ਕਰਨੀਆਂ ਫੇਰਦੀਆਂ ਗੱਲ ਤਾਂ ਟਿਕਾਣੇ ਲੱਗਦੀ ਹੈ। ਮਨੀ ਆਓ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ। ਬੈੱਡ ਉੱਤੇ ਬੈਠ ਸੁਪਨੇ ਨਹੀਂ ਦੇਖੀਦੇ। ਆਹ ਦੱਸਦੇ ਸਿਆਣੇ ਆ ਬਿਮਾਰੀ ਵਹਿਮ ਦੀ, ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਢੇ ਹੱਥਾਂ ਦੀਆਂ ਲੀਕਾਂ ਦੇਖ ਕੇ ਤੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾਂ ਵੇਖ ਕੇ। ਆਓ ਪਹੁੰਚਿਆ, ਆਓ ਤਗੜਾ ਮੈਚ। ਲੋਕੀ ਇਹਨੂੰ ਢੋਲਕੀ ਕਹਿੰਦੇ ਆ, ਪਰ ਮੈਂ ਜਗਰੂਪ ਕਹਿੰਦਾ ਹੁੰਦਾ, ਇਹ ਖੇਡ ਕਬੱਡੀ ਦਾ ਤਗੜਾ ਰੇਡਰ ਗੁਰਲਾਲ ਤੇ ਕਹਿੰਦੇ ਜਗਰੂਪ। ਲੈ ਵੀ ਗੁਰਦਿੱਤ, ਸਕੇ ਭਰਾਵਾਂ ਵਰਗੇ ਲੱਗਦੇ ਆ। ਮੇਰੀ ਬੇਨਤੀ, ਸ਼ੋਅ ਮੈਚ ਦੀਆਂ ਟੀਮਾਂ ਦੇ ਪਲੇਅਰ ਜਲਦੀ ਮੈਦਾਨ ਦੇ ਵਿੱਚ ਆ ਜਾਣ। ਸ਼ੋਅ ਮੈਚ ਦੀਆਂ ਟੀਮਾਂ ਦੇ ਖਿਡਾਰੀ ਆ ਜਾਣ ਤੇ ਮਨਦੀਪ ਗੱਲ ਕਰਦਾ ਹੋਇਆ।
ਅਜੇ ਕਾਲਮਾ ਵਾਲਾ ਕਬੱਡੀ ਪਾਉਂਦਾ ਹੋਇਆ। ਇਹ ਵੀ ਮੁੰਡਾ ਕਹਿੰਦੇ ਕੈਨੇਡਾ ਖੇਡ ਆਇਆ, ਇਹ ਕਹਿੰਦੇ ਇੰਗਲੈਂਡ ਖੇਡ ਆਇਆ। ਮੁੰਡੇ ਦੀ ਚੜ੍ਹਾਈ ਆ, ਬਾਬਾ ਚੜ੍ਹਾਈ ਬਣਾਈ ਰੱਖੇ। ਚਾਰੇ ਜੱਫੀ ਤਿਆਰ ਨੇ। ਗੁਰੂ ਦਾ ਖਾਲਸਾ ਕਬੱਡੀ ਪਾ ਕੇ ਇੱਕ ਤਗੜੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਕਹਿੰਦੇ ਨੌਜਵਾਨ ਤਿਆਰ ਨੇ, ਹੁਣ ਚੌਂ ਵਿੱਚੋਂ ਵੇਖਦਾ। ਲੈ ਵੀ ਨੌਜਵਾਨਾ, ਡੇਰੇ ਬਾਬੇ ਨਾਨਕ ਵਾਲਾ, ਤੂੰ ਵੀ ਤਿਆਰੀ ਫੜ ਲਾ, ਪਰ ਗੁਰਦਿੱਤ ਤੇ ਪੁਲਿਸ ਭੜਪੇ ਭੜਪੇ ਚੂਸਰੇ ਵਾੜ ਵਿੱਚ ਬੂਟਿਆ ਸਾਲ ਭੜਪੇ ਮੇਲਾ।
ਆਓ ਮੇਲਾ, ਮੇਲਾ ਚੂਸਲੇ ਵੜ ਚੱਲਦਾ। ਆਓ ਸਾਹਮਣੇ ਜਾਂਦੇ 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 ਪਿੰਡ ਭਦੌੜ ਨੂੰ ਆ ਚੂਸਲੇ ਵੜ ਆ ਗਏ ਮੱਲ ਮੇਰੇ ਮਿੱਤਰੋ। ਅੱਜ ਜੁਗੇ ਸਿੱਧੂ ਦਾ ਵੀ ਜਨਮ ਦਿਨ ਹੈ। ਲਾਲੀ ਸਿੱਧੂ ਦੇ ਭਰਾ ਨੂੰ ਵੱਡੀ ਮੁਬਾਰਕਬਾਦ ਹੈ। ਅੱਜ ਜੁਗੇ ਸਿੱਧੂ ਦਾ ਹੈਪੀ ਬਰਥਡੇ ਹੈ ਮੇਰੇ ਮਿੱਤਰੋ। ਪ੍ਰਭ ਕਹਿੰਦਾ ਦੇ ਵਧਾਈਆਂ ਵੱਡੇ ਮੱਲ ਨੂੰ ਮੇਰੇ ਮਿੱਤਰੋ, ਇਹ ਮਾਣ ਹੈ। ਇਧਰ ਗੱਜਣਾ, ਓਏ ਗੱਜ ਲੈ ਅੱਜ, ਓਏ ਗੱਜ ਲੈ ਅੱਜ, ਪਰ ਚੱਕੀ, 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 ਛੋਟਾ ਜਾਫੀ ਹੈ। ਕਮਾਲ ਕਰੂਗਾ, ਕਮਾਲ ਕਰੂਗਾ, ਕਮਾਲ ਕਰੂਗਾ, ਕਮਾਲ ਕਰੂਗਾ। ਓਏ ਗੱਜਣਾ, ਮੈਂ ਪਹਿਲਾਂ ਕਿਹਾ ਸੀਗਾ, ਓਏ ਟਰਾਲੇ ਪਲਟਾ ਦੂ, ਓਏ ਟਰਾਲੇ ਪਲਟਾ ਦੂ, ਓਏ ਟਰਾਲੇ ਪਲਟਾ ਦੂ।
ਬੂਟਾ ਕਹਿੰਦਾ ਏ ਟਰਾਲੇ ਪਲਟਾ ਦੂ, ਟਰਾਲੇ ਪਲਟਾ ਦੂ।
ਓਏ ਸੱਤਿਆ, ਮੈਚ ਜਿੱਤ ਹਾਰ ਲਾ ਕੇ ਕੋਈ ਆ ਜਾਂ ਨਾਗਵਰ ਪਾ ਕਿਸੇ ਰੇਡਰ ਨੂੰ, ਐ ਜਾਂ ਨਾਗਵਰ ਸੱਤਿਆ ਪਾ ਕਿਸੇ ਰੇਡਰ ਨੂੰ, ਪਤਾ ਲੱਗੇ ਦੋ ਪ੍ਰਭ ਤਿੱਖੀਆਂ ਦਾਤੀਆਂ ਵਰਗੇ ਜਾਫੀ ਚੱਕੀ ਫਿਰਦੇ ਆ।
ਉਹ ਪ੍ਰਭ ਕਿਵੇਂ ਢਾਲੀ ਹੱਸੀ ਜਾਂਦਾ ਤੇ ਕੁਝ ਨਾ ਕੁਝ ਗੱਲਾਂ ਬਾਤਾਂ ਨਹੀਂ ਗੁਰਪਿਆਰ ਨੂੰ ਦੱਸੀ ਜਾਂਦਾ, ਸਾਹਮਣੇ ਹੰਦੇ ਫੌਜੀ ਵੀ ਹੱਸੀ ਜਾਂਦਾ। ਆਓ ਪਈ ਰੇਡ, ਬੱਲੇ ਬੱਲੇ ਬੱਲੇ, ਕਿ ਮਿੱਤਰਾ ਆਹ ਇਲਾਕਾ ਸ਼ੇਰਾਂ ਦਾ, ਕਿ ਮਿੱਤਰਾ ਆਹ ਇਲਾਕਾ ਸ਼ੇਰਾਂ ਦਾ।
ਉਧਰ ਮੈਨੂੰ ਲੱਗਦਾ ਉਧਰ ਖਡੂਰ ਸਾਹਿਬ ਵਾਲਿਆਂ ਨੇ ਵੀ ਹਿੱਕ ਤੇ ਦੀ ਬਾਤ ਨਾਲ ਹੀ ਮਾਰਤਾ ਮੇਰੇ ਮਿੱਤਰੋ। ਲੋਪੋਕੇ ਦਾ ਰਾਣਾ ਕਹਿੰਦੇ ਜਿਵੇਂ ਪਾਲਾ ਡੇਰਾ ਬਾਬਾ ਨਾਨਕ ਦੀ ਧਰਤੀ ਹੈ। ਗੱਲਾਂ ਵਧੀਆ ਨੇ ਕਬੱਡੀ ਦੀ ਦੁਨੀਆ ਵਿੱਚ, ਖੇਡ ਕਬੱਡੀ ਸੋਹਣੀ ਹੈ, ਤਗੜਾ ਮੈਚ ਹੈ। ਤਿੰਮੋ ਵਾਲੀ ਦੀ ਰੇਡ ਪੈ ਰਹੀ ਹੈ, ਖੁਸ਼ਰਵਾਲ ਵੀ ਨਾਲ ਹੈ, ਨਾਲ ਹੈ ਕਹਿੰਦੇ ਡੇਰਾ ਬਾਬਾ ਨਾਨਕ ਦਾ ਪਾਲਾ, ਨਾਲ ਹੈ ਕਹਿੰਦੇ ਗੱਭਰੂ ਜੰਮਾ, ਨਾਲ ਹੈ ਨਿੱਕਾ ਚੱਕੀ। ਮੇਲਾ ਚੂਸਲੇ ਵੜ ਚੱਲਦਾ ਹੈ, ਸਖੀ ਸੁਲਤਾਨ ਦਾ ਮੇਲਾ ਹੈ ਕਿ ਸੁਪਨਿਆਂ ਤੂੰ ਸੁਲਤਾਨ ਹੈ, ਹੁਕਮ ਤੇਰੀ ਜਾਤ, ਕਈ ਵਰਸ਼ਾਂ ਦੇ ਵਿਛੜੇ ਤੂੰ ਆਣ ਬਣਾਵੇਂ ਰਾਤ। ਆਓ ਸਾਹਮਣੇ ਘੋੜਾ ਆ ਗਿਆ ਮਨਦੀਪ, ਕਰ ਮੁੰਡੇ ਦੀ ਗੱਲ।
ਉਧਰ ਚੂਸਲੇ ਵਾਲ ਤੇ ਪੱਟੀ ਦੀਆਂ ਟੀਮਾਂ ਦਾ ਜਿਹੜਾ ਫਾਈਨਲ ਮੈਚ ਆ, ਉਹ ਦੋਵੇਂ ਮੈਦਾਨ ਵਿੱਚ ਰਿਪੋਰਟ ਕਰਨ। ਚੂਸਲੇ ਵਾਲਾ ਤੇ ਪੱਟੀ ਇਹ ਵਜਨੀ ਮੁਕਾਬਲੇ ਖੇਡੇ ਜਾਣੇ ਆ।
ਪਾਣੀ, ਪਾਣੀ ਮੌਜ ਨਾਲ ਕਰ ਦਿਓ ਗਰਾਊਂਡ ਦੇ ਵਿੱਚ ਭਰਾ ਬਣ ਕੇ।
ਉਧਰ ਕਹਿੰਦੇ 1000 ਰੁਪਏ ਦੇ ਵੱਡੇ ਸਹਿਯੋਗ ਦਿੱਤੇ ਸ਼ੈਰੀ ਸਭਰਾ ਲਈ ਲਖਵਿੰਦਰ ਸਿੰਘ ਜੀ ਗਿੱਲ USA ਤੋਂ ਪੁੱਜੇ ਹੋਏ ਆ, ਗੁਰਪਾਲ ਸਿੰਘ ਜੀ ਤੇ ਇੰਦਰਜੀਤ ਸਿੰਘ ਜੀ ਦਾ ਧੰਨਵਾਦ ਕਰਾਂਗੇ। ਸਵਰਗਵਾਸੀ ਜਤਿੰਦਰ ਸਿੰਘ ਜੀ ਗੋਲਾ USA ਮਾਣੂ ਚਾਹਲ ਵਾਲੇ, ਉਹਨਾਂ ਦੇ ਭਾਣਜੇ ਜੀ ਨੇ ਜਰਮਨ USA, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਲਓ ਕਬੱਡੀ ਪਈ ਹੋਈ ਆ।
ਉਧਰ ਕਹਿੰਦੇ ਵੱਡਾ ਮਾਣ, 27 ਫਰਵਰੀ ਮਾਣੂ ਚਾਹਲ ਦੇ ਵਿੱਚ ਵੱਡਾ ਮੇਲਾ ਹੋਣਾ। ਔਰ ਫੇਰ ਮੈਂ ਵੇਖਦਾ ਵੀ ਚੱਕੀ ਇਹ ਬਿੱਟੂ ਵੱਡੇ ਕੰਮ ਕਰਦਾ ਹੈ। ਸਿੰਮੂ ਕੰਗਾ ਕੱਲਾ ਬੜਾ ਸ਼ਾਬਾਸ਼ੀ ਵੀ ਦਿੰਦਾ ਹੈ ਵੀ ਗੁਰਿੰਦਰ ਸਿੰਘ ਮੁੰਡੇ ਦੇ ਪਕੜ ਬੜੀ ਮਜ਼ਬੂਤ ਹੈ, ਮੁੰਡੇ ਦੇ ਇਰਾਦੇ ਬੜੇ ਮਜ਼ਬੂਤ ਹੈ। ਆਓ ਸਾਹਮਣੇ ਕੱਚੀ ਉਮਰ ਨਾਲ ਦੇਖ ਫਰੀਦਾ, ਪੱਕੇ ਬਹੁਤ ਇਰਾਦੇ ਨੇ। ਛਤਰਪਾਲ, ਨਜ਼ਰਾਂ ਤੋਂ ਨਜ਼ਰਾਨੇ ਪੜੀਏ, ਇੰਨੇ ਧੱਕੇ ਖਾਧੇ ਨੇ। ਕੱਚੀ ਉਮਰ ਨਾਲ ਵੇਖ ਫਰੀਦਾ, ਪੱਕੇ ਬਹੁਤ ਇਰਾਦੇ ਨੇ।
ਪੱਕੇ ਬਹੁਤ ਇਰਾਦੇ ਨੇ। ਗੁਰਿੰਦਰ ਮੈਂਬਰ ਨੇ ਕਹਿੰਦੇ ਵੀ ਵੱਡਾ ਮੈਚ ਜਿਹੜਾ ਇਸ ਤੋਂ ਬਾਅਦ ਖੇਡਿਆ ਜਾਣਾ, ਉਹ ਟੀਮਾਂ ਕਹਿੰਦੇ ਫਾਈਨਲ ਦੀਆਂ ਨੇ। ਇੱਕ ਪਾਸੇ ਪੱਧਰੀ ਸੰਮੇ ਕਬੂਤਰ ਦੇ ਚੰਡੇ ਹੋਏ ਚੇਲੇ ਬਾਲ ਕੇ ਉਤਰਨਗੇ ਮੈਦਾਨ ਵਿੱਚ, ਤੇ ਦੂਜੇ ਪਾਸੇ ਚੂਸਲੇਵਾਲ ਦੀ ਪਿੰਡ ਦੀ ਮੇਜ਼ਬਾਨ ਟੀਮ ਖੇਡੂਗੀ। ਨਜ਼ਾਰਾ ਜਾਊ ਆ ਮਿੱਤਰੋ, ਵੱਡਾ kabbadi cup ਚੱਲ ਰਿਹਾ, ਹੋ ਜਾਣੀ ਠਾਹ ਠਾਹ ਮਿੱਤਰੋ। ਮੈਨੂੰ ਕਲੇਰ ਭਰਾ ਕਹਿੰਦੇ ਚੇਚੇ ਤੌਰ ਤੇ ਔਰ ਗੁਰਦਾਸਪੁਰ ਦੇ ਇਲਾਕੇ ਤੋਂ ਪੁੱਜੇ ਹੋਏ ਆ।
ਕਹਿੰਦੇ ਕਲੇਰ ਪਿੰਡ ਤੋਂ ਪੁੱਜਿਆ ਬਾਈ, ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਆ ਵੀ ਮੁੰਡਾ ਕਹਿੰਦੇ ਲੰਮੇ ਟਾਈਮ ਤੋਂ ਘਰਿਆਲਾ ਸਾਹਿਬ ਲਾ ਮਿਹਨਤ ਖੇਡਦਾ ਆ ਰਿਹਾ ਨਾ ਮੈਦਾਨਾਂ ਵਿੱਚ। ਕਰਾਂਗੇ ਬੇਨਤੀ ਵੱਡੇ ਪ੍ਰਮੋਟਰਾਂ ਨੂੰ, ਪਾਈਏ ਮੱਲ ਦੀ ਖੇਡ ਦਾ ਮੁੱਲ ਮੇਰੇ ਮਿੱਤਰੋ, ਇਹ ਵੀ ਮੱਲ ਬਾਹਰ ਖੇਡਣਾ ਚਾਹੀਦਾ ਹੈ। ਜਾਂਦੀ ਜਾਨ ਨੂੰ ਪਰਖਦੇ ਨਿੱਤ ਸਾਰੇ, ਕੋਈ ਫੇਲ ਹੋਵੇ ਕੋਈ ਪਾਸ ਮੀਆਂ, ਹਿੰਮਤ ਢਾਹ ਕੇ ਨਾ ਐਵੇਂ ਬੈਠ ਜਾਈਏ, ਬਦਲ ਜਾਣਗੇ ਕਿਤੇ ਹਾਲਾਤ ਮੀਆਂ, ਬਦਲ ਜਾਣਗੇ ਕਿਤੇ ਹਾਲਾਤ ਮੀਆਂ। ਹਾਲਾਤ ਬਦਲਣਗੇ ਰਾਜੂ, ਰੱਖ ਲਾਲ ਸੂਈ ਮਿਹਨਤਾਂ ਵਾਲੀ ਜਰਾ ਲਾਲ ਟੱਕ ਦੇ ਉੱਪਰ, ਗੱਲਾਂ ਹੋਣਗੀਆਂ ਦੁਨੀਆ ਵਿੱਚ। ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜਲਦੀ ਨਾਲ। ਆਓ ਚੱਕੀ ਤਿਆਰ, ਉਧਰਲੇ ਬੰਨੇ ਕਹਿੰਦੇ ਲੋਪੋਕੇ ਪਿੰਡ ਵਾਲਾ ਲਾ ਤਗੜਾ ਜੱਫਾ, ਪਰ ਫੈਸਲਾ ਕੀ ਆ? ਨੰਬਰ ਖਡੂਰ ਸਾਹਿਬ ਦੇ ਹਿੱਸੇ ਆ। ਇਹ ਆ ਘੋੜਾ ਰਮਦਾਸ ਵਾਲਾ, ਸਾਂਵਲਾ ਜਿਹਾ ਰੰਗ ਹੈ, ਮੁੰਡੇ ਦੇ ਸਰੀਰ ਦੇ ਵਿੱਚੋਂ ਪਸੀਨਾ ਵਹਿੰਦਾ ਹੈ। ਗੁਰਿੰਦਰ ਵੇਖ ਯਾਰਾ ਨੌਜਵਾਨ ਹੈ, ਕਾਲੂ ਪਹਿਲਵਾਨ ਬੈਠਾ ਧਾਰੀਵਾਲ ਪਿੰਡ ਵਾਲਾ, ਆਪਣੇ ਸਮੇਂ ਦੇ ਵਿੱਚ ਟੌਪ ਦੀ ਕਬੱਡੀ ਖੇਡੀ ਹੈ। ਸੁਖਵਿੰਦਰ ਲਾਡੀ ਪੰਜਾਬ ਪੁਲਿਸ ਦੇ ਥਾਣੇਦਾਰ, 31,000 ਦੇਣਾ ਅੱਜ ਦੇ ਮੇਲੇ ਦੇ ਬੈਸਟਾਂ ਨੂੰ। ਆਹ ਗੁਰਲਾਲ ਖਹਿਰਾ ਵੀਰ ਹੈ, ਬਾਈ ਨਵਤੇਜ ਹੋਰੀ ਹੈ ਔਰ ਨਵਜੋਤ ਹੈ। ਉਧਰ ਕਹਿੰਦੇ ਘੋੜਾ ਤੇ ਗੁਰਦਿੱਤ, ਘੋੜਾ ਤੇ ਗੁਰਦਿੱਤ, ਘੋੜਾ ਤੇ ਗੁਰਦਿੱਤ। ਓਏ ਮੇਰਾ ਰੱਬਾ ਰਾਹ ਫਾਟਕ, ਪਰ ਮੁੰਡਾ ਕਹਿੰਦੇ ਘੋੜਾ ਤਗੜਾ ਨੰਬਰ, ਸਾਂਵਲਾ ਜਿਹਾ ਰੰਗ ਹੈ। ਇਹ ਵੀ ਗਰੀਬੀ ਦੀ ਹਿੱਕ ਚੀਰ ਕੇ ਛਤਰਪਾਲ ਉੱਠਿਆ ਕਿ ਰੰਗ ਦੀਆਂ ਦੁੱਕੀਆਂ ਜਿਤਾ ਦੇਣ ਬਾਜ਼ੀਆਂ, ਹੱਥਾਂ ਵਿੱਚ ਫੜੇ ਭਾਵੇਂ ਜੱਕੇ ਹੁੰਦੇ ਆ ਤੇ ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ ਰੰਗ ਤੇ ਇਰਾਦੇ ਬਹੁਤ ਪੱਕੇ ਹੁੰਦੇ ਆ।
ਰੰਗ ਤੇ ਇਰਾਦੇ ਬਹੁਤ ਪੱਕੇ ਹੁੰਦੇ, ਗੱਲਾਂ ਸੱਚੀਆਂ। ਮਿਹਨਤ ਕਰਨੀ ਪੈਂਦੀ ਆ, ਘਾਲਣਾ ਘਾਲਣੀ ਪੈਂਦੀ ਆ, ਫੇਰ ਲੋਕੀ ਸਤਿਕਾਰ ਕਰਦੇ ਆ। ਦੁਨੀਆ ਬਣਾਉਣੀ ਬਹੁਤ ਔਖੀ ਆ। ਲਖਵਿੰਦਰ ਸਿੰਘ ਜੀ ਗਿੱਲ ਅਮਰੀਕਾ ਤੋਂ ਪੁੱਜੇ, ਜਿਹੜਾ ਚੂਸਲੇਵਾਲ ਪਿੰਡ ਆ, ਤੇ 500 ਦੇ ਮਾਨ ਸਨਮਾਨ ਇਹਨਾਂ ਬੋਲਾਂ ਲਈ ਪੁੱਜਦੇ ਕਰਦੇ। ਬਹੁਤ ਬਹੁਤ ਧੰਨਵਾਦ ਕਰਾਂਗੇ ਵੀਰਾਂ ਦਾ, ਚੇਚੇ ਤੌਰ ਤੇ ਪੁੱਜੇ ਹੋਏ ਨੇ।
ਬਹੁਤ ਬਹੁਤ ਧੰਨਵਾਦ। ਕੀ ਨਾਂ ਦੱਸਿਆ? ਭੇਡੂ, ਲਵ ਭੇਡੂ। ਉਹਦਾ ਵੀ ਨਾਂ ਅੱਜ ਬਦਲ ਹੀ ਦੇਣਾ, ਇਹ ਨਾਂ ਨਹੀਂ ਰੱਖਣਾ ਗਾ।
ਪੱਧਰੀ ਤੇ ਚੂਸਲੇਵਾਲ ਅਗਲਾ ਜਿਹੜਾ ਮੈਚ।
ਚੰਗੇ ਨਾਂ ਰੱਖਣੇ ਆ। ਲਵ ਭੇਡੂ ਦਾ 10 ਕਿਲੋ ਦੇਸੀ ਘਿਓ ਦਾ ਸਨਮਾਨ ਕੀਤਾ ਮਿੰਟੂ ਬਾਈ ਸਾਡੇ ਨੇ। ਆਓ ਮੈਚ, ਇਹ ਅਮਰੀਕਾ ਵਾਲਾ ਛਤਰਪਾਲ ਹੈ, ਭਰਾ ਹੈ ਸਾਡਾ, ਭਾਈ ਜੈਤੋ ਸਾਹਿਬ ਆਏ ਹੋਏ ਆ, ਇਹ ਵੱਡੇ ਮਾਣ ਪਿਆਰ ਹੈ। ਔਰ
ਅਮਰੀਕਾ ਤੋਂ ਕਹਿੰਦੇ ਛਤਰਪਾਲ ਭਰਾ ਪੁੱਜਿਆ, ਸਰਦਾਰ ਅਮਰਜੀਤ ਸਿੰਘ ਦਾ ਪੁੱਤਰ ਆ। ਬਹੁਤ ਵੱਡੀ ਦੇਣ ਹੈ ਕਬੱਡੀ ਨੂੰ ਬੁਲਾਉਣ ਲਈ, ਮੋਟਰਸਾਈਕਲ, ਗੱਡੀਆਂ ਦਿੰਦੇ ਆ, ਇਹਨਾਂ ਦਾ ਵੀ ਸਤਿਕਾਰ ਕਰਾਂਗੇ, ਵੀਰ ਪੁੱਜੇ ਹੋਏ ਆ। ਮੇਰੀ ਬੇਨਤੀ ਆ, ਪੱਧਰੀ ਤੇ ਚੂਸਲੇ ਵਾਲਾ ਸੰਮੇ ਕਬੂਤਰ ਦੇ ਚੇਲਿਆਂ ਦੀ ਟੱਕਰ ਹੋਣੀ ਆ। ਲੈ ਵੀ ਸ਼ਹਿਰੀ ਦੱਸੀਂ ਵੀਰਿਆ ਵੀ ਕਿਹੜੀ ਟੀਮ ਜਿੱਤ ਗਈ ਆ। ਬਹੁਤ ਧੰਨਵਾਦ ਰਾਣੇ ਸਿੰਘ ਪੁਰਗੇ ਨੂੰ ਵੀ, ਵੱਡੀਆਂ ਮੁਬਾਰਕਾਂ ਨੇ।
ਆਓ ਜਲਦੀ ਨਾਲ, ਮੇਰੀ ਬੇਨਤੀ ਹੈ ਵੀ ਕਿਹੜੇ ਇਸ ਮੈਚ ਦੇ ਵਿੱਚੋਂ ਕਿਹੜੀ ਟੀਮ ਜੇਤੂ ਰਹੀ ਹੈ, ਉਧਰ ਧੰਨਵਾਦ ਕਰਦੇ ਆ ਵੀਰ ਸਾਡਾ ਬਾਈ ਗੋਲਡੀ ਚੂਸਲੇ ਵਾਲਾ, ਨਾਲ ਬਾਈ ਗੁਰਵਿੰਦਰ ਬੁਰਜ ਹੈ, ਬੜਾ ਪਿਆਰਾ ਵੀਰ ਹੈ ਸਾਡਾ ਬਾਈ ਸਤਨਾਮ ਸਿੱਧੂ ਲਹਿਰਾ ਤੇ ਗੁਰਲਾਲ ਸਿੱਧੂ ਤੇ ਨਾਲ ਜਸਵਿੰਦਰ ਜੈਤੋ ਤੇ ਛਤਰਪਾਲ ਬਰਵਾਲਾ ਅਮਰੀਕਾ। ਕਿਹੜੀ ਟੀਮ ਜੇਤੂ ਰਹੀ ਇਸ ਮੈਚ ਦੇ ਵਿੱਚੋਂ, ਸ਼ਹਿਰੀ ਦਸੀਏ ਵੀਰਾਂ?
ਜ਼ਰੂਰ ਸੰਗਤਾਂ ਨੂੰ ਦੱਸਾਂਗੇ।
ਰਾਜ, ਰਾਜ।
ਚੱਲਦੇ ਮੈਚ ਵਿੱਚ
ਖੜ ਕੇ ਜਾਈ ਯਾਰ, ਗੱਲ ਸੁਣ ਕੇ ਜਾਈ ਵੀਰਾ। ਦੱਸ ਸ਼ਹਿਰੀ, ਕੌਣ ਜੇਤੂ ਰਿਹਾ ਖਡੂਰ ਸਾਹਿਬ ਦੀ ਟੀਮ ਦੇ ਨੰਬਰ?
25 ਨੰਬਰ ਨੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਦੇ
ਤੇ
30.5 ਨੰਬਰ ਖਡੂਰ ਸਾਹਿਬ ਦੇ।
ਲੈ ਵੀ ਰਾਜ, ਤੇਰੀ ਜ਼ਿੰਮੇਵਾਰੀ ਹੈ, ਘੜੀ ਦੇ ਉੱਪਰ ਨੋਟ ਕਰ ਲੈ, ਠੀਕ 15 ਮਿੰਟ ਬਾਅਦ ਤੇਰੀ।